ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੜਿੰਗ, ਜ਼ਿਲ੍ਹਾ ਤੇ ਤਹਿਸੀਲ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ। ਦੋਸਤੋ, ਇੱਕ ਘਰੇਲੂ ਪਰਿਵਾਰ ਕੋਲੋਂ ਵੀਡੀਓ ਕਵਰ ਕਰ ਰਹੇ ਹਾਂ ਦੋਸਤੋ। ਨੀਲੀ ਰਾਵੀ ਦੀ ਮੱਝ ਆ ਦੋਸਤੋ ਗੱਭਣ। ਸਾਰੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈਂਦੇ ਆ। ਆਓ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂ, ਠੀਕ ਹੈ।
ਠੀਕ ਆ। ਤੇ ਨਾਂ ਦੱਸਿਓ ਜੀ ਆਪਣਾ।
ਮੇਰਾ ਨਾਮ ਇਕਬਾਲ ਸਿੰਘ ਹੈ।
ਇਕਬਾਲ ਸਿੰਘ, ਠੀਕ ਆ। ਤੇ ਆਪਣਾ ਨੰਬਰ ਵੀ ਦੱਸ ਦਿਓ ਜੀ।
ਨੰਬਰ ਆਪਣਾ 9471818101।
ਠੀਕ ਆ। ਤੇ ਬਾਈ ਇਹ ਮੱਝ ਆਪਣੇ ਘਰ ਦੀ ਆ?
ਘਰ ਦੀ ਹੈ ਜੀ, ਇਹਦੀ ਮਾਂ ਵੀ ਘਰ ਦੀ ਸੀ ਤੇ ਇਹ ਵੀ ਘਰ ਦੀ ਹੈ।
ਠੀਕ ਆ। ਕਿੰਨਵਾਂ ਸੂਆ ਸੂਣਾ ਜੀ ਇਹਨੇ?
ਇਹਨੇ ਤੀਜਾ ਸੂਣਾ ਜੀ।
ਤੀਜਾ ਸੂਆ ਸੂਣਾ, ਠੀਕ ਆ। ਤੇ ਬਾਈ ਦੂਜੇ ਸੂਏ ਕਿੰਨਾ ਕੁ ਦੁੱਧ ਕੱਢਿਆ ਆਪਣੇ ਕੋਲੇ ਇਹਨੇ?
ਆਪਣੇ ਕੋਲੇ 5.5 ਕਿਲੋ ਕੱਢਿਆ ਜੀ।
5.5 ਕਿਲੋ, ਠੀਕ ਹੈ, 11 ਕੁ ਲੀਟਰ ਦੇ ਲਗਭਗ। ਠੀਕ ਆ। ਤੇ ਕਿੰਨੇ ਕੁ ਦਿਨ ਪਏ ਆ ਬਾਈ ਸੂਣ ਦੇ ਵਿੱਚ?
ਸੂਣ ਦੇ ਵਿੱਚ ਇਹਦੇ 12-13 ਦਿਨ ਪਏ ਆ ਜੀ।
ਹਜੇ 12-13 ਦਿਨ ਪਏ ਆ ਸੂਣ ਦੇ ਵਿੱਚ।
ਹਾਂਜੀ।
ਠੀਕ ਆ। ਲਓ ਵੀ ਸੱਜਣੋ, ਮੂੰਹ ਮੱਥਾ ਤੁਹਾਨੂੰ ਵਿਖਾ ਦਿੰਦੇ ਆ। ਸਿੰਗ ਬਿਲਕੁਲ ਕੁੰਡਾ ਦੋਸਤੋ, ਵੇਖ ਸਕਦੇ ਆ। ਤੇ ਨੇੜੇ ਹੋ ਕੇ ਦੋਸਤੋ ਤੁਹਾਨੂੰ ਥਣ ਹਵਾਨਾ ਵਿਖਾ ਦਿੰਦੇ ਆ। ਸੋਹਣਾ ਕੱਦ ਕਾਠ ਆ ਦੋਸਤੋ, ਚਾਰੇ ਪੈਰ ਚਿੱਟੇ ਆ ਦੋਸਤੋ, ਮੱਥੇ 'ਚ ਬੱਲ ਆ ਤੇ ਮੂੰਹ ਵੀ ਦੋਸਤੋ ਚਿੱਟਾ ਤੇ ਪੂਛ ਉੱਪਰ ਤਾਈਂ ਚਿੱਟੀ ਆ ਦੋਸਤੋ, ਹਵਾਨੇ ਤੇ ਵੀ ਡੱਬ ਆ। ਨੇੜੇ ਹੋ ਕੇ ਤੁਹਾਨੂੰ ਦੋਸਤੋ ਥਣਾਂ ਦੀ ਜੱਜਮੈਂਟ ਆ ਜਿਹੜੀ ਸਾਰੀ ਕਰਵਾ ਦਿੰਦੇ ਆ ਦੋਸਤੋ। ਵੇਖ ਸਕਦੇ ਆ ਦੋਸਤੋ, ਥਣਾਂ ਦਾ ਸਾਈਜ਼ ਸੋਹਣਾ, ਅਗਲੇ ਨਾਲ ਅਗਲਾ ਸੇਮ ਸਾਈਜ਼ ਆ ਤੇ ਮਗਰਲੇ ਨਾਲ ਮਗਰਲਾ ਦੋਸਤੋ। ਤੇ ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਦੇ ਆ ਦੋਸਤੋ। ਵੇਖ ਸਕਦੇ ਆ ਹਵਾਨੇ ਦੇ ਉੱਤੇ ਡੱਬ, ਥਣਾਂ ਦਾ ਸਾਈਜ਼ ਦੋਸਤੋ ਮੁੱਠੀ ਚਵਾਈ ਵਾਲਾ। ਦੋਵੇਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਕਰਵਾ ਦਿੰਦੇ ਆ। ਦੇਖ ਸਕਦੇ ਆ ਮਗਰਲੇ ਪਾਸਿਓਂ ਵੀ ਹਵਾਨਾ ਦੋਸਤੋ ਬਹੁਤ ਸੋਹਣਾ ਉੱਪਰ ਤਾਈਂ ਲੱਗਿਆ ਹੋਇਆ। ਤੇ ਬਾਕੀ ਦੋਸਤੋ ਦੂਜੀ ਸਾਈਡ ਵੀ ਵਿਖਾ ਦਿੰਦੇ ਆ। ਦੂਜੀ ਸਾਈਡ ਤੋਂ ਵੀ ਦੋਸਤੋ ਤੁਸੀਂ ਥਣਾਂ ਦਾ ਸਾਈਜ਼ ਵੇਖ ਸਕਦੇ ਆ, ਸੇਮ ਸਾਈਜ਼ ਅਗਲੇ ਨਾਲ ਅਗਲਾ, ਸੇਮ ਸਾਈਜ਼ ਹੀ ਦੋਸਤੋ ਮਗਰਲੇ ਨਾਲ ਮਗਰਲਾ। ਤੇ ਦੋਵੇਂ ਪਾਸਿਆਂ ਤੋਂ ਦੋਸਤੋ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਕਰਵਾ ਦਿੰਦੇ ਆ। ਸੋਹਣਾ ਕੱਦ ਕਾਠ ਆ ਦੋਸਤੋ, ਤੇ ਤੋਰ ਕੇ ਤੁਹਾਨੂੰ ਵਿਖਾਉਂਦੇ ਆ। ਲੈ ਵੀ ਖੋਲ ਨਹੀਂ, ਤੋਰ ਕੇ ਵਿਖਾ ਦਈਏ। ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ, ਕਿਉਂਕਿ ਓਪਰੇ ਘਰਾਂ ਦੇ ਵਿੱਚ ਦੋਸਤੋ ਬੰਦਾ ਨਹੀਂ ਆਉਂਦਾ, ਇਸੇ ਕਰਕੇ ਥੋੜ੍ਹਾ ਜਿਹਾ ਦੋਸਤੋ ਕਈ ਵਾਰੀ ਪਸ਼ੂ ਘਬਰਾ ਜ਼ਰੂਰ ਜਾਂਦਾ। ਤੇ ਵੈਸੇ ਦੋਸਤੋ ਸਾਫ਼ ਸੁਥਰੀ ਆ, ਇੱਥੇ ਆ ਕੇ ਆਪਦੀ ਤਸੱਲੀ ਕਰ ਲੈਣੀ ਆ। ਕੋਈ ਵਪਾਰ ਦਾ ਕੰਮ ਨਹੀਂ ਦੋਸਤੋ, ਬਾਈ ਦੇ ਘਰੇਲੂ ਪਸ਼ੂ ਆ। ਤੇ 11-12 ਲੀਟਰ ਦੇ ਲਗਭਗ ਦੋਸਤੋ ਬਾਈ ਨੇ ਦੱਸਿਆ ਵੀ ਦੂਜੇ ਸੂਏ ਦੁੱਧ ਕੱਢਿਆ। ਤੇ ਰੇਟ ਵਗੈਰਾ ਦੋਸਤੋ ਬਾਈ ਤੋਂ ਆਪਾਂ ਪੁੱਛ ਲੈਂਦੇ ਆ। ਲੈ ਵੀ ਬੰਨ੍ਹ ਲਾ, ਕੋਈ ਨਹੀਂ। ਸਿੰਗ ਬਿਲਕੁਲ ਕੁੰਡਾ ਦੋਸਤੋ, ਦੋਵੇਂ ਅੱਖਾਂ ਵਾਈਟਨੈਸ ਹੈਗੀ ਆ ਦੋਸਤੋ ਦੋਵੇਂ ਅੱਖਾਂ ਦੇ ਵਿੱਚ।
ਬਾਕੀ ਦੋਸਤੋ ਰਾਜੀ ਪਲੀ ਆ, 12-13 ਦਿਨ ਸੂਣ ਦੇ ਵਿੱਚ ਬਾਈ ਨੇ ਦੱਸਿਆ ਵੀ ਬਾਕੀ ਆ। ਹਾਂਜੀ ਬਾਈ, ਕੀ ਰੇਟ ਰੱਖਾਂਗੇ ਫਿਰ ਇਹਦਾ?
ਰੇਟ ਵੀ 1.25 ਲੱਖ ਰੁਪਈਆ ਜੀ।
1.25 ਲੱਖ ਰੁਪਈਆ। ਕੋਈ ਮਾਣ ਤਾਨ ਥੋੜਾ ਬਹੁਤਾ?
ਥੋੜਾ ਭਾਵੇਂ ਕਰਦੀ, ਆਪਾਂ ਮੰਗਿਆ ਹੀ ਨਹੀਂ, ਨਾ ਆਪਾਂ ਵਪਾਰ ਦਾ ਕੰਮ ਕਰਦੇ ਹਾਂ, ਨਾ ਲਿਆ ਕੇ ਵੇਚਦੇ ਹਾਂ।
ਠੀਕ ਆ, ਠੀਕ ਆ।
ਘਰ ਦੀ ਝੋਟੀ ਆ ਆਪਣੀ।
ਲਓ ਵੀ ਸੱਜਣੋ, 1.25 ਲੱਖ ਰੁਪਈਆ ਰੇਟ ਆ। ਬਾਕੀ ਦੋਸਤੋ ਥੋੜਾ ਬਹੁਤਾ 19 21 ਹੋ ਜਾਂਦਾ ਹੁੰਦਾ, ਜਿਹੜੇ ਭਰਾ ਨੂੰ ਦੋਸਤੋ ਪਸੰਦ ਹੋਵੇ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਤਾਂ ਹੈ ਹੀ ਨਹੀਂ ਦੋਸਤੋ, ਘਰ ਦੇ ਆ। ਤੇ ਬਾਕੀ ਦੋਸਤੋ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਕੋਈ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਤੇ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।